ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਜਿਸ ਦਾ ਕੀਤਾ ਫਾਇਦਾ, ਉਸਨੇ ਹੀ ਕੀਤਾ ਨੁਕਸਾਨ। ਜੀ ਹਾਂ, ਗੱਲ ਮਿੰਨੀ PHC ਸਰਕਾਰੀ ਹਸਪਤਾਲ ਔੜ ਦੀ ਹੈ। ਫਾਰਮਾਸਿਸਟ ਦੇ ਦੱਸਣ ਮੁਤਾਬਕ ਨਜ਼ਦੀਕੀ ਪਿੰਡ ਦੇ ਕੁਝ ਵਿਅਕਤੀ ਇਸ ਹਸਪਤਾਲ ਵਿੱਚ ਡਿਲੀਵਰੀ ਕੇਸ ਕਰਵਾਉਣ ਆਏ। ਹਸਪਤਾਲ ਵਿੱਚ ਉਸ ਦਿਨ ਤਾਂ ਸਿਰਫ ਸਾਰਾ ਸਟਾਫ ਹੀ ਸੀ ਤੇ ਇੱਕ ਹੀ ਡਿਲੀਵਰੀ ਕੇਸ ਕਰਵਾਉਣ ਵਾਲੇ ਆਏ ਸਨ। ਪਰ ਫਾਰਮਾਸਿਸਟ ਨੂੰ ਉਸ ਵਕਤ ਹੈਰਾਨੀ ਹੋਈ ਜਦੋਂ ਉਹਨਾਂ ਨੇ ਬੈੱਡ ਦੇ ਕੋਲ ਰੱਖਿਆ ਹੋਇਆ ਪਰਸ ਦੇਖਿਆ ਤਾਂ ਪਰਸ ਹੀ ਗਾਇਬ ਸੀ। ਫਾਰਮਾਸਿਸਟ ਨੂੰ ਸ਼ੱਕ ਪੈ ਗਈ ਕਿ ਹੋਰ ਤਾਂ ਕੋਈ ਇੱਥੇ ਆਇਆ ਹੀ ਨਹੀਂ, ਇਹ ਪਰਸ ਡਿਲੀਵਰੀ ਕੇਸ ਕਰਵਾਉਣ ਆਏ ਨੌਜਵਾਨਾਂ ਦੀ ਹੀ ਹਰਕਤ ਹੈ। ਸ਼ੱਕ ਦੇ ਆਧਾਰ ਤੇ ਪਰਸ ਚੁੱਕਣ ਵਾਲਿਆਂ ਤੋਂ ਪੁੱਛਿਆ ਗਿਆ, ਪਰ ਉਹਨਾਂ ਨੇ ਕੋਰੀ ਨਾਂਹ ਹੀ ਕਰ ਦਿੱਤੀ ਕਿ ਅਸੀਂ ਕੋਈ ਚੋਰ ਹਾਂ, ਅਸੀਂ ਤਾਂ ਸਿਰਫ ਡਿਲੀਵਰੀ ਕੇਸ ਕਰਵਾਉਣ ਆਏ ਹਾਂ। ਪਰ ਸ਼ੱਕ ਉਸ ਵਕਤ ਯਕੀਨ ਦੇ ਵਿੱਚ ਬਦਲੀ ਹੀ ਲਗਭਗ ਹੋ ਗਿਆ, ਜਦੋਂ 20 ਕੁ ਦਿਨ ਬਾਅਦ ਨਰੇਗਾ ਦਾ ਕੰਮ ਕਰ ਰਹੀਆਂ ਔਰਤਾਂ ਨੂੰ ਉਸੇ ਹੀ ਏਰੀਏ ਬਖਲੌਰ ਦੇ ਲਾਗੇ ਤੋਂ ਮਿਲਿਆ। ਫਾਰਮਾਸਿਸਟ ਨੇ ਕਿਹਾ ਕਿ ਪਰਸ ਮਿਲਿਆ, ਇਸ ਵਿੱਚ 1700 ਰੁਪਏ ਸਨ ਤੇ ਬਾਕੀ ਕਾਗਜ਼ਾਤ ਸੀ। ਪਰਸ ਚੋਰੀ ਕਰਨ ਵਾਲੇ ਰੁਪਏ ਤਾਂ 1700 ਜ਼ਰੂਰ ਕੱਢ ਕੇ ਲੈ ਗਏ, ਪਰ ਆਧਾਰ ਕਾਰਡ, ਪੈਨ ਕਾਰਡ ਤੇ ਹੋਰ ਡਾਕੂਮੈਂਟਸ ਜੋ ਉਸ ਫਾਰਮਾਸਿਸਟ ਦੇ ਇਸ ਪਰਸ ਵਿੱਚ ਪਏ ਹਨ, ਉਹ ਉਸ ਦੇ ਵਿੱਚ ਹੀ ਛੱਡ ਦਿੱਤੇ। ਹੁਣ ਸਵਾਲ ਤਾਂ ਇਹ ਪੈਦਾ ਹੁੰਦਾ ਹੈ ਕਿ ਸਰਕਾਰੀ ਹਸਪਤਾਲ ਵਿੱਚ ਜਦੋਂ ਕਿ ਬਿਨਾਂ ਕੋਈ ਚਾਰਜ ਲਏ ਡਿਲੀਵਰੀ ਕੇਸ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਸੇਵਾ ਦਾ ਮਿਲਿਆ ਮੇਵਾ ਇਹ ਕਿ ਪਰਸ ਹੀ ਚੋਰੀ ਹੋ ਗਿਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਔੜ ਦੇ ਮਿੰਨੀ PHC ਵਿੱਚੋਂ ਕੁੜੀ ਲੱਗੀ ਹੋਈ ਹੈ ਜਿਹਦਾ ਪਰਸ ਹੈ, ਤੇ ਇਹ ਕਿੱਥੋਂ ਮਿਲਿਆ ਤੁਹਾਨੂੰ?
ਸੂਆ ਕੱਢਦਿਆਂ ਨੂੰ ਸਾਨੂੰ, ਪੱਠੇ ਖੋਦਦੀਆਂ ਸੀ, ਸਾਨੂੰ ਵਿੱਚੋਂ ਲੱਝਾ ਆ।
ਇਹ ਕਿਹੜੇ ਪਿੰਡ ਦੇ ਨਜ਼ਦੀਕ ਪੈ ਜਾਂਦਾ? ਮਾਲੋ ਮਜਾਰਾ ਪੈਂਦਾ?
ਹਾਂਜੀ, ਹਾਂਜੀ, ਮਾਲੋ ਮਜਾਰਾ।
ਆਹ ਨਾਲੇ ਬਖਲੌਰ ਹੈ।
ਹਾਂਜੀ, ਹਾਂਜੀ, ਉਹ ਸੂਏ ਦੇ ਵਿੱਚ ਅਸੀਂ ਕੰਮ ਕਰਦੀਆਂ ਆ। ਹਾਂ। ਉਹਦੇ ਵਿੱਚੋਂ ਸਾਨੂੰ ਲੱਝਾ ਆ ਉਹ।
ਤੇ ਉਹਦੇ ਵਿੱਚੋਂ ਕੋਈ ਪੈਸਾ ਪੂਸਾ ਵੀ ਨਿਕਲਿਆ?
ਨਾ ਜੀ ਨਾ, ਪੈਸਾ ਟੋਲ ਕੱਖ ਨਹੀਂ ਸਾਨੂੰ ਲੱਝਾ, ਉਹ ਬਟੂਆ ਵਿੱਚ ਪੱਟ ਆਇਆ ਉਹ।
ਅੱਛਾ।
ਹਾਂਜੀ। ਉਸੇ ਵੇਲੇ ਅਸੀਂ ਤੁਹਾਨੂੰ ਫੋਨ ਕਰ ਦਿੱਤਾ ਵੀ ਉਧਰ ਫੜਾ ਦਿਓ ਪੱਤਰਕਾਰ ਨੂੰ।
ਕੀ ਕੀ ਸੀਗਾ?
ਆਧਾਰ ਕਾਰਡ, ਪੈਨ ਕਾਰਡ।
ਕੋਈ ਜਾਣੀ ਡਾਕੂਮੈਂਟ ਸੀਗੇ ਵਿੱਚ?
ਹਾਂਜੀ, ਹਾਂਜੀ, ਜੋ ਪ੍ਰੂਫ ਸੀ।
ID proof ਸੀਗੇ?
ਹਾਂ, ਪੈਸਾ ਕੋਈ ਨਹੀਂ ਵਿੱਚੋਂ ਨਿਕਲਿਆ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਸਹੀ ਹੈ, thank you.
ਹਾਂਜੀ, ਵਿੱਚ ਫੋਟੋਆਂ ਕੁੜੀ ਦੀਆਂ, ਇੱਕ ਮੁੰਡੇ ਦੀਆਂ ਸੀ ਵਿੱਚ।
ਚਲੋ ਠੀਕ ਹੈ, thank you.
ਹਾਂਜੀ।
ਹਾਂਜੀ, ਆਰਸੀ ਹੈਗੀ ਮੇਰੀ। ਬਾਕੀ ਤਾਂ ਚਲੋ ਕੋਈ ਗੱਲ ਨਹੀਂ, ਬਾਕੀ ਤਾਂ ਇੰਨੇ ਇੰਪੋਰਟੈਂਟ ਨਹੀਂ ਸੀਗੇ। ਕਾਰਡ ਤਾਂ ਮੈਂ ਬਣਾ ਲਏ ਸੀਗੇ।
ਅੱਛਾ ਜੀ।
ਜਿਹੜੇ ATM card ਸੀਗੇ, ਗੱਡੀ ਦੀ ਆਰਸੀ ਨਹੀਂ ਸੀ ਬਣੀ।
ਨਹੀਂ, ਕਾਰਡ ਹੈਗੇ ਬਹੁਤ ਨੇ, ਸਾਰੇ ਬਣਾ ਲਏ ਜੀ ਤੁਸੀਂ?
ਹਾਂਜੀ, ਆਹ ਤਾਂ ਮੈਂ ਕਾਰਡ ਬਣਾ ਲਏ ਆ, ਇੱਕ ਦੋ ਸੀਗੇ ਮੇਰੇ ਜਿਹੜੇ ATM ਸੀਗੇ। ਬਾਕੀ ਆਧਾਰ ਕਾਰਡ ਹੈ, ਪੈਨ ਕਾਰਡ ਵੀ ਜ਼ਰੂਰੀ ਸੀਗਾ, ਪੈਨ ਕਾਰਡ ਤੇ ਇੱਕ ਆਹ ਵੋਟਰ ਕਾਰਡ ਵੀ।
ਚਲੋ, ਇਹ ਕੁਛ ਨਾ ਕੁਛ ਫਾਇਦਾ ਹੋ ਗਿਆ ਮਤਲਬ।
ਹਾਂਜੀ, ਹਾਂਜੀ, ਹਾਂਜੀ।
ਚਲੋ, ਠੀਕ ਹੈ ਜੀ, ਠੀਕ ਹੈ, thank you.
ਉਹਦੇ ਵਿੱਚ ਉਹਨਾਂ ਦੀ ਡਿਲੀਵਰੀ ਹੋਈ ਹੋਈ ਸੀਗੀ ਜੀ।
ਅੱਛਾ ਜੀ।
ਤੇ ਇੱਥੇ ਸਟੇ ਕੀਤੀ ਉਹਨਾਂ ਨੇ 2-3 ਦਿਨ। ਹਾਂਜੀ। ਤੇ ਇੱਥੇ ਨਾਲੇ ਮੇਰਾ ਰੂਮ ਸੀਗਾ।
ਠੀਕ ਹੈ, ਠੀਕ ਹੈ। ਤੁਸੀਂ ਇੱਧਰ ਮਤਲਬ ਆਪਣਾ ਡਿਊਟੀ ਕਰਦੇ ਰਹੇ?
ਨਹੀਂ, ਇੱਥੇ ਨਹੀਂ, ਇੱਥੇ ਉਹਨਾਂ ਦੀ ਡਿਲੀਵਰੀ ਹੋਈ ਸੀ, ਇੱਥੇ ਉਹ ਸੀਗੇ, ਪੇਸ਼ੈਂਟ ਸੀਗੇ।
ਓਕੇ।
ਮੈਂ ਇੱਧਰ ਰੂਮ ਦੇ ਵਿੱਚ ਸੀਗੀ।
ਨਹੀਂ, ਉਹ ਤੁਹਾਡਾ ਮਤਲਬ ਤੁਸੀਂ ਜਦੋਂ ਇੱਥੇ ਸੀ ਤਾਂ ਉਹ ਲੈ ਕੇ ਗਏ ਫਿਰ ਉਧਰਲੇ ਕੈਮਰੇ?
ਮੇਰਾ ਏਦਾਂ ਹੁੰਦਾ, ਜਦੋਂ ਪੇਸ਼ੈਂਟ ਘੱਟ ਹੁੰਦੇ ਨੇ, ਮੈਂ ਜ਼ਿਆਦਾ ਮੂਹਰੇ ਬੈਠ ਜਾਂਦੀ ਹੁੰਦੀ।
ਅੱਛਾ ਜੀ, ਅੱਛਾ, ਅੱਛਾ।
ਉਹਨਾਂ ਨੇ ਫਿਰ ਦੇਖਿਆ ਕਿ ਇੱਥੇ ਮੈਡਮ ਹੈ ਨਹੀਂ, ਆਹ ਕਮਰਾ ਖੁੱਲ੍ਹਾ ਹੈ, ਪਰਸ ਸਾਹਮਣੇ ਪਿਆ, ਇੱਥੋਂ ਹੀ ਚੱਕ ਲੈ ਗਏ।
ਬਸ ਠੀਕ, ਠੀਕ ਹੈ।
ਬਖਲੌਰ ਦੇ ਸੀਗੇ ਪੇਸ਼ੈਂਟ।
ਮੈਮ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਨੀਤਾ ਹੈ।
ਤੁਸੀਂ ਇੱਥੇ ਜਿਹੜਾ ਸਿਵਲ ਹਸਪੀਟਲ ਔੜ ਹੈ, ਇਹਦੇ ਵਿੱਚ ਕਿਹੜੀ ਤੁਹਾਡੀ ਪੋਸਟ ਕਿਹੜੀ?
ਔੜ, ਹਾਂਜੀ। ਮੈਂ ਇੱਥੇ ਫਾਰਮਾਸਿਸਟ, ਐਜ਼ ਅ ਫਾਰਮਾਸਿਸਟ ਵਰਕ ਕਰਦੀ ਹਾਂ।
ਅੱਛਾ ਜੀ।
ਹਾਂਜੀ।
ਤੇ ਇਹ ਜਿਹੜਾ ਤੁਹਾਡਾ ਪਰਸ ਹੁਣੇ ਤੁਹਾਨੂੰ ਫੜਾਇਆ ਗਿਆ, ਇਹ ਜਿਹੜਾ ਬਖਲੌਰ ਨਜ਼ਦੀਕ ਇੱਕ ਮਾਲੋ ਮਜਾਰਾ ਪਿੰਡ ਹੈ, ਉਹਦੇ ਨਜ਼ਦੀਕ ਨਹਿਰ, ਸੂਆ ਜਾ ਰਿਹਾ।
ਹਾਂਜੀ।
ਉਹਦੇ ਵਿੱਚ ਸਾਡੀ ਜਿਹੜੀ ਲੇਬਰ ਲੱਗੀ ਹੋਈ ਆ, ਨਰੇਗਾ ਵਾਲੀ ਲੇਬਰ ਲੱਗੀ ਹੋਈ ਆ, ਉਹਨਾਂ ਨੇ ਇਹ ਚੱਕ ਕੇ ਫੜਾਇਆ ਹੈਗਾ ਵੀ ਕਿਸੇ ਦਾ ਪਰਸ ਇਹ ਵਿੱਚ ਕੀਮਤੀ ਸਮਾਨ ਹੈ, ਤੁਹਾਡਾ ਕਾਰਡਸ ਬਹੁਤ ਹੈ, ਇਹ ਹੋਰ ਤੁਹਾਡੇ ਆਇਡੈਂਟੀਟੀਜ਼ ਬਹੁਤ ਹੈਗੀਆਂ।
ਹਾਂਜੀ, ਹਾਂਜੀ। ਹਾਂਜੀ।
ਤੋ ਇਹ ਉੱਥੇ ਤੱਕ ਪਹੁੰਚਿਆ ਕਿੱਦਾਂ, ਜਦ ਕਿ ਤੁਸੀਂ ਤਾਂ ਔੜ ਕੰਮ ਕਰਦੇ ਹੋ ਇੱਥੇ ਮਿਨੀ PHC ਵਿੱਚੋਂ?
ਹਾਂਜੀ, ਐਕਚੁਅਲੀ ਇੱਥੇ ਨਾ ਡਿਲੀਵਰੀ ਹੋਈ ਸੀਗੀ, ਜਿਸ ਦਿਨ ਮੇਰਾ ਪਰਸ ਚੋਰੀ ਹੋਇਆ।
ਅੱਛਾ ਜੀ।
ਉਸ ਦਿਨ ਇੱਥੇ ਡਿਲੀਵਰੀ ਹੋਈ ਸੀ, ਬਖਲੌਰ ਸਾਈਡ ਦੇ ਸੀਗੇ, ਬਖਲੌਰ ਦੇ ਹੀ ਸੀਗੇ ਉਹ।
ਅੱਛਾ ਜੀ।
ਪੇਸ਼ੈਂਟ। ਅੱਛਾ। ਤੇ ਉਹਨਾਂ ਨੇ ਇੱਥੇ ਪਿੱਛੇ ਰੂਮ ਦੇ ਵਿੱਚ ਇੱਥੇ ਬੈਠੇ ਸੀਗੇ ਉਹ, ਇੱਥੇ ਉਹਨਾਂ ਦੀ ਡਿਲੀਵਰੀ ਹੋਈ ਹੋਈ ਸੀਗੀ।
ਅੱਛਾ ਜੀ।
ਤੇ ਮੇਰਾ ਰੂਮ ਵੀ ਇੱਥੇ ਪਿੱਛੇ, ਮੈਂ ਵੀ ਇੱਥੇ ਬੈਠੀ ਰਹਿੰਦੀ, ਪਰਸ ਮੇਰਾ ਇੱਥੇ ਬੈੱਡ ਤੇ ਪਿਆ ਰਹਿੰਦਾ।
ਐਸੇ ਬੈੱਡ ਤੇ ਪਿਆ ਸੀ?
ਹਾਂਜੀ, ਹਾਂਜੀ ਜੀ, ਇੱਥੇ ਬੈੱਡ ਤੇ ਪਿਆ ਰਹਿੰਦਾ।
ਅੱਛਾ ਜੀ।
ਤੇ ਮੇਰਾ ਜਿੱਦਾਂ ਹੁਣ ਬੜਾ ਪਰਸ ਹੈ, ਇਹਦੇ ਵਿੱਚੋਂ ਮੇਰਾ ਛੋਟਾ ਪਰਸ ਕੱਢ ਲਿਆ ਗਿਆ ਤੇ ਉਹਨਾਂ ਨੇ ਹੀ ਕੱਢਿਆ ਸੀਗਾ।
ਅੱਛਾ ਜੀ।
ਕਿਉਂਕਿ ਬਾਕੀ ਤਾਂ ਸਾਡੇ ਇੱਥੇ ਸਾਰੇ ਮੁਲਾਜ਼ਮ ਹੀ ਆਪਣੇ।
ਜੀ, ਜੀ, ਜੀ।
ਤੇ ਬਸ ਇੱਕ ਉਹੀ ਡਿਲੀਵਰੀ ਹੋਈ ਸੀਗੀ, ਉਹੀ ਪੇਸ਼ੈਂਟ ਸੀਗੇ ਦੋ ਚਾਰ ਜਿਹੜੇ ਅਲੱਗ ਸੀਗੇ।
ਅੱਛਾ ਜੀ।
ਹਾਂਜੀ।
ਫਿਰ ਉਹਨਾਂ ਨੂੰ ਤੁਸੀਂ ਬੇਨਤੀ ਕੀਤੀ ਵੀ ਮੇਰਾ ਪਰਸ ਦੇ ਦਿਓ?
ਹਾਂਜੀ, ਕਿਉਂਕਿ ਮੈਨੂੰ ਸ਼ੱਕ ਪੈ ਗਿਆ ਸੀ ਨਾ, ਕਿਉਂਕਿ ਹੋਰ ਤਾਂ ਕੋਈ ਹੋ ਹੀ ਨਹੀਂ ਸਕਦਾ ਸੀਗਾ।
ਅੱਛਾ ਜੀ।
ਮੈਂ ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ, ਕਿਹਾ ਵੀ, ਬਟ ਉਹ ਮੰਨੇ ਨਹੀਂ ਹੈਗੇ ਕਿ ਅਸੀਂ ਨਹੀਂ ਚੁੱਕਿਆ ਹੈ।
ਤੇ ਵਿੱਚ ਪੈਸੇ ਕਿੰਨੇ ਸੀਗੇ ਜੀ?
ਪੈਸੇ ਵਿੱਚ ਸੀਗਾ 1600-1700 ਰੁਪਈਆ ਸੀਗਾ।
ਓਕੇ, ਪਰ ਇਹ ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਇਹ ਗੁੰਮ ਹੋਏ?
ਮੈਨੂੰ ਹੋ ਹੀ ਗਏ ਹੋਣੇ, 20 ਦਿਨ ਤੋਂ ਉੱਪਰ ਹੋ ਗਿਆ।
20 ਦਿਨ ਤੋਂ ਉੱਪਰ। ਚਲੋ, ਅੱਜ ਵਿਚਾਰੇ ਨਰੇਗਾ ਵਾਲਿਆਂ ਨੇ ਅੱਜ ਦੇਖਿਆ ਤੁਹਾਨੂੰ, ਅੱਜ ਹੀ ਅਸੀਂ ਸੌਂਪਦਾ ਕਰਨ ਆ ਗਏ।
ਹਾਂਜੀ।
ਪਰ ਇਹ ਤੁਹਾਨੂੰ ਇਸ ਗੱਲ ਦਾ ਦੁੱਖ ਨਹੀਂ ਹੋਇਆ ਕਿ ਇੱਕ ਪਾਸੇ ਤਾਂ ਅਸੀਂ ਜਿਹੜਾ ਹੈਗਾ ਉਹਨਾਂ ਦੀ ਸੇਵਾ ਕੀਤੀ ਹੈ, ਡਿਲੀਵਰੀ ਕੇਸ ਕੀਤਾ ਆ, ਤੇ ਦੂਜੇ ਪਾਸੇ ਸਾਡਾ ਇਹ ਨੁਕਸਾਨ ਕਰਕੇ ਚਲ ਗਿਆ ਕੋਈ?
ਹਾਂਜੀ। ਹੁਣ ਕੀ ਕਹਿ ਸਕਦੇ ਸੀਗੇ ਦੱਸੋ? ਹੁਣ ਅਸੀਂ ਤਾਂ ਉਹਨਾਂ ਨੂੰ ਰਿਕੁਐਸਟ ਕਰਕੇ ਦੇਖ ਲਈ, ਉੱਪਰ ਦੇ ਉਹ ਇਹ ਕਹਿਣ ਲੱਗੇ ਸੀ ਕਿ ਅਸੀਂ ਇੱਥੇ ਆਏ ਹਾਂ, ਡਿਲੀਵਰੀ ਅਸੀਂ ਕਰਵਾਈ ਹੈ, ਤੁਸੀਂ ਸਾਡੇ ਤੇ ਇਲਜ਼ਾਮ ਲਾਉਣ ਲੱਗੇ ਆ। ਉਹਨਾਂ ਨੇ ਆਪਣੇ ਆਸ਼ਾ ਵਰਕਰ ਨੂੰ ਫੋਨ ਕੀਤਾ।
ਹਾਂਜੀ।
ਉਹ ਸਾਨੂੰ ਬੋਲੇ ਕਿ ਤੁਸੀਂ ਸਾਡੇ ਪੇਸ਼ੈਂਟ ਨੂੰ ਕਿਉਂ ਗਲਤ ਕਹਿ ਰਹੇ ਆ।
ਤੇ ਇੱਕ ਇੱਥੋਂ ਡਾਊਟ ਇੱਕ ਹੋਰ ਵੀ ਹੋ ਰਿਹਾ ਕਿ ਜੇਕਰ ਇਹ ਬਖਲੌਰ ਜਾਂ ਮਾਲੋ ਮਜਾਰਾ ਦੇ ਨਜ਼ਦੀਕ ਸੂਏ ਦੇ ਵਿੱਚੋਂ ਮਿਲਦਾ ਹੈ ਪਰਸ ਤੁਹਾਡਾ, ਤੇ ਇਹਦਾ ਮਤਲਬ ਫਿਰ ਉਹ ਤੁਹਾਡੇ ਉਹ ਵੀ ਤਾਂ
ਹਾਂਜੀ, ਮੈਨੂੰ ਉਹਨਾਂ ਤੇ ਪੱਕਾ ਸ਼ੱਕ ਹੈ ਔਰ ਉਹਨਾਂ ਨੇ ਹੀ ਚੱਕਿਆ ਸੀਗਾ।
ਓਕੇ। ਤੇ ਹੁਣ ਤੁਸੀਂ ਕੋਈ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ, ਮਤਲਬ ਜਿਹੜੇ ਇਦਾਂ ਦੇ ਲੋਕ ਹੈਗੇ ਆ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਇਦਾਂ ਨਹੀਂ ਹੋਣੀ ਚਾਹੀਦੀ ਜਾਂ ਕੁਝ ਵੀ?
ਦੇਖੋ, ਇੱਦਾਂ ਇੱਕ ਤਾਂ ਅਸੀਂ ਇੱਕ ਇੱਥੇ ਸੇਵਾ ਕਰਦੇ ਹਾਂ, ਠੀਕ ਹੈ ਜੀ। ਇੱਕ ਤਾਂ ਡਿਲੀਵਰੀਆਂ ਅਕਸਰ ਅਗਰ ਬਾਹਰੋਂ ਤੁਸੀਂ ਕਿਤੇ ਕਰਵਾਓਗੇ, ਪ੍ਰਾਈਵੇਟ ਹਸਪੀਟਲ 'ਚ ਕਰਾਓ, ਕਿੰਨੀ ਮਹਿੰਗਾ ਤੁਹਾਨੂੰ ਪੈਂਦਾ ਨਾ। ਅਸੀਂ ਇੱਥੇ ਤੁਹਾਡੀਆਂ ਡਿਲੀਵਰੀਆਂ ਕਰਦੇ, ਕੋਈ ਤੁਹਾਡੇ ਤੋਂ ਕੋਈ ਚਾਰਜ ਨਹੀਂ, ਕੋਈ ਕੁਛ ਨਹੀਂ ਨਾ, ਬਿਲਕੁਲ ਫ੍ਰੀ। ਉੱਪਰ ਸਾਡਾ ਹੀ ਨੁਕਸਾਨ ਕਰਕੇ ਜਾਂਦੇ ਆ।
ਸਾਡਾ ਨੁਕਸਾਨ।
ਪੇਸ਼ੈਂਟ ਹੈ ਨਾ।
ਹਾਂਜੀ।
ਇਹ ਗੱਲ ਹੈ ਕਹਿਣਾ।
ਨਹੀਂ, ਸਾਰੇ ਪੇਸ਼ੈਂਟ ਤੇ ਨਹੀਂ ਇਦਾਂ ਦੇ, ਪਰੰਤੂ ਜਿਹੜੇ ਇਦਾਂ ਦੇ ਨਿਕੰਮੇ ਹੈਗੇ ਉਹਨਾਂ ਨੂੰ ਜ਼ਰੂਰ ਇਹ ਗੱਲ ਚਾਹੀਦੀ ਕਿ ਇਦਾਂ ਨਾ ਕੀਤਾ ਜਾਵੇ, ਹੈ ਨਾ। ਚਲੋ ਠੀਕ ਹੈ ਮੈਮ, thank you, ਤੁਹਾਡਾ ਧੰਨਵਾਦ ਬਹੁਤ ਬਹੁਤ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।